ਅੰਮ੍ਰਿਤਸਰ 'ਚ ਇਲਾਕਾ ਪੈਂਦਾ ਇੱਕ ਛੇਹਰਟਾ, ਉੱਥੇ ਕੱਲ੍ਹ ਦੇਰ ਰਾਤ ਜਿਹੜੀਆਂ ਗੋਲੀਆਂ ਚੱਲ ਜਾਂਦੀਆਂ। ਗੋਲੀਆਂ ਚੱਲਦੀਆਂ, ਕੋਈ ਨਿੱਜੀ ਰੰਜਿਸ਼ ਨਹੀਂ ਹੈ, ਕੋਈ ਕਿਸੇ ਦੇ ਨਾਲ ਲਾਗ ਡਾਟ ਨਹੀਂ ਹੈ। ਜਦੋਂ ਮਾਮਲਾ ਸਾਰਾ ਪਤਾ ਲੱਗਦਾ ਤਾਂ ਹੈਰਾਨੀ ਹੋ ਜਾਏਗੀ ਤੁਹਾਨੂੰ ਵੀ ਸੁਣ ਕੇ ਕਿ ਗੋਲੀਆਂ ਇਸ ਕਰਕੇ ਚੱਲ ਗਈਆਂ ਵੀ ਚਿਕਨ ਦੇ ਵਿੱਚ ਜਿਹੜਾ ਲੂਣ ਉਹ ਜ਼ਿਆਦਾ ਪਾ ਦਿੱਤਾ। ਦਰਅਸਲ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਿੱਚ ਖਾਣ ਪੀਣ ਦਾ ਜਿਹੜਾ ਰੈਸਟੋਰੈਂਟ ਆ, ਉਹ ਢਾਬਾ, ਉੱਥੇ ਕੁਝ ਨੌਜਵਾਨ ਜਿਹੜੇ ਆ ਜਾਂਦੇ ਆ, ਉੱਥੇ ਉਹ ਚਿਕਨ ਆਰਡਰ ਕਰਦੇ ਆ ਤੇ ਉਹਦੇ ਵਿੱਚ ਦੱਸਿਆ ਜਾਂਦਾ ਕਿ ਜਿਹੜਾ ਚਿਕਨ ਬਣਾਇਆ ਗਿਆ ਉਹਦੇ ਵਿੱਚ ਲੂਣ ਜ਼ਿਆਦਾ ਸੀ, ਜਿਸ ਤੋਂ ਬਾਅਦ ਉਹ ਜਿਹੜੇ ਨੌਜਵਾਨ ਹੈ ਉਸ ਹੋਟਲ ਮਾਲਕ ਦੇ ਨਾਲ, ਉਸ ਢਾਬਾ ਮਾਲਕ ਦੇ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੰਦੇ ਆ। ਪਹਿਲਾਂ ਉਹ ਗਾਲੀ ਗਲੋਚ ਕਰਦੇ ਆ ਕਿ ਤੁਹਾਡਾ ਜਿਹੜਾ ਖਾਣਾ ਨਹੀਂ ਸਵਾਦ ਹੈਗਾ, ਇਹਦੇ ਵਿੱਚ ਨਮਕ ਜਿਹੜਾ ਬਹੁਤ ਜ਼ਿਆਦਾ, ਜਿਸ ਤੋਂ ਬਾਅਦ ਇਹ ਜਿਹੜੀ ਨੌਬਤ ਆ ਇਹ ਹੱਥੋਂ ਪਾਈ ਤੱਕ ਆ ਜਾਂਦੀ ਆ। ਹੱਥੋਂ ਪਾਈ ਜਦੋਂ ਹੁੰਦੇ ਆ, ਇਸੇ ਦੌਰਾਨ ਇੱਕ ਲੜਕਾ ਜਿਹੜਾ ਉਹ ਆਪਣੇ ਡੱਬ ਦੇ ਵਿੱਚੋਂ ਰਿਵਾਲਵਰ ਕੱਢਦਾ, ਪਹਿਲਾਂ ਇੱਕ ਹਵਾਈ ਫਾਇਰ ਕਰਦਾ, ਲੋਕ ਉਹਨਾਂ ਨੂੰ ਸਮਝਾ ਕੇ ਵਾਪਸ ਭੇਜਦੇ ਆ। ਥੋੜ੍ਹੀ ਦੇਰ ਬਾਅਦ ਉਹ ਲੜਕਾ ਫੇਰ ਵਾਪਸ ਆ ਕੇ ਫੇਰ ਗੋਲੀ ਚਲਾਉਂਦਾ, ਪੁਲਿਸ ਆ ਜਾਂਦੀ ਆ, ਮਾਮਲਾ ਦਰਜ ਹੋ ਜਾਂਦਾ। ਹੁਣ ਨਮਕ ਜ਼ਿਆਦਾ ਹੋ ਗਿਆ ਤਾਂ ਚੀਜ਼ ਵਾਪਸ ਵੀ ਕੀਤੀ ਜਾ ਸਕਦੀ, ਉਹਦੇ ਬਦਲੇ ਨਵੀਂ ਚੀਜ਼ ਬਣਵਾਈ ਜਾ ਸਕਦੀ ਆ। ਕੋਈ ਹੋਰ ਆਰਡਰ ਜਿਹੜਾ ਉਹ ਹੋਟਲ ਵਾਲੇ ਕਰ ਲੈਂਦੇ ਆ ਜੇ ਖਾਣਾ ਪਸੰਦ ਨਾ ਆਵੇ ਜਾਂ ਖਾਸ ਕਰਕੇ ਇਦਾਂ ਦੀ ਕੋਈ ਗੜਬੜ ਹੋ ਜਾਵੇ ਜਿਹਦੇ ਵਿੱਚ ਜਿਹੜਾ ਨਮਕ ਜ਼ਿਆਦਾ ਹੋ ਜਾਵੇ ਜਾਂ ਮਿਰਚ ਜ਼ਿਆਦਾ ਹੋ ਜਾਵੇ, ਤਾਂ ਹੋਟਲ ਵਾਲੇ ਤਕਰੀਬਨ ਉਹ ਵਾਪਸ ਲੈ ਲੈਂਦੇ ਸਮਾਨ ਨੂੰ ਤੇ ਉਹਦੀ ਜਗ੍ਹਾ ਨਵਾਂ ਤੁਹਾਨੂੰ ਚੀਜ਼ ਬਣਾ ਕੇ ਦੇ ਦਿੰਦੇ ਖਾਣ ਨੂੰ। ਪਰ ਇਹਦੇ ਵਿੱਚ ਗਾਲੀ ਗਲੋਚ ਕਰਨਾ, ਉਸ ਤੋਂ ਬਾਅਦ ਗੋਲੀ ਚਲਾ ਦੇਣੀ, ਹੱਥੋਂ ਪਾਈ ਹੋਣਾ, ਫਿਰ ਵਾਪਸ ਜਾ ਕੇ ਦੁਬਾਰਾ ਆਉਣਾ, ਮਤਲਬ ਮਨ ਦੇ ਵਿੱਚ ਗੁੱਸਾ ਕਿੰਨਾ ਜ਼ਿਆਦਾ ਕਿ ਇਹਦੇ ਵਿੱਚ ਜਿਹੜਾ ਨਮਕ ਜ਼ਿਆਦਾ। ਪੁਲਿਸ ਨੇ ਮਾਮਲਾ ਰਜਿਸਟਰ ਕਰ ਲਿਆ। ਇਸੇ ਤਰ੍ਹਾਂ ਹੀ ਇੱਕ ਲੜਕੇ ਦਾ ਲੁਧਿਆਣਾ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਸ਼ਰਾਬੀ ਸੀਗੇ, ਉਹ ਆਪਣੀ ਸਕੂਟਰੀ ਤੋਂ ਤਿਲਕ ਗਏ, ਉਹ ਲੜਕਾ ਜੂਸ ਪੀ ਰਿਹਾ ਸੀਗਾ, ਉਹਦਾ ਹਾਸਾ ਨਿਕਲ ਗਿਆ ਦੇਖ ਕੇ ਤੇ ਲੜਕਿਆਂ ਨੇ ਜਿਹੜਾ ਵਾ ਉਹ ਛੁਰਾ ਮਾਰ ਦਿੱਤਾ। ਉਹ ਕਹਿੰਦੇ ਜੀ ਤੂੰ ਹੱਸਿਆ ਕਿਉਂ ਸਾਡੇ ਤੇ? ਉਹ ਮੁੰਡਾ ਜਿਹੜਾ ਉਹਨੂੰ ਆਪਣੀ ਜਾਨ ਗਵਾਉਣੀ ਪੈ ਗਈ, ਉਹਨੂੰ ਹੱਸਣਾ ਹੀ ਇੰਨਾ ਮਹਿੰਗਾ ਪੈ ਗਿਆ ਕਿਉਂਕਿ ਉਹ ਉਹਨਾਂ ਨੂੰ ਇੰਨੀ ਹਿੱਤਕ ਮਹਿਸੂਸ ਹੋਈ, ਆਪਣੀ ਇੰਨੀ ਹੇਠੀ ਮਹਿਸੂਸ ਹੋਈ ਕਿ ਸਾਡੇ ਉੱਤੇ ਇਹ ਹੱਸਿਆ ਤੇ ਹੱਸਿਆ ਕਿਉਂ। ਹੁਣ ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਆਹ ਜਿਹੜੀ ਘਟਨਾ ਵਾ ਕਿ ਚਿਕਨ ਦੇ ਵਿੱਚ ਇੱਕ ਨਮਕ ਜ਼ਿਆਦਾ ਪੈ ਗਿਆ, ਤਾਂ ਇਹਦੇ ਵਿੱਚ ਕੋਈ ਆਫਤ ਤਾਂ ਆ ਨਹੀਂ ਗਈ, ਇਹਦੇ ਵਿੱਚ ਕੋਈ ਬਹੁਤ ਵੱਡੀ ਗੱਲ ਤਾਂ ਹੋ ਨਹੀਂ ਗਈ। ਹੋਟਲ ਵਾਲੇ ਵਾਪਸ ਕਰ ਲੈਂਦੇ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਰ ਲੈਂਦੇ ਆ ਨਾਰਮਲੀ, ਪਰ ਗਾਲੀ ਗਲੋਚ ਕਰਨਾ, ਮੁੜ ਕੇ ਝਗੜਾ ਕਰਨਾ ਔਰ ਬਾਅਦ ਚੋਂ ਗੋਲੀ ਚਲਾ ਦੇਣਾ, ਕਿਸੇ ਵੇਲੇ ਇਦਾਂ ਵੀ ਲੱਗਦਾ ਵੀ ਲੋਕਾਂ ਦੇ ਮਨਾਂ ਦੇ ਵਿੱਚੋਂ ਜਿਹੜਾ ਪੁਲਿਸ ਦਾ, ਪ੍ਰਸ਼ਾਸਨ ਦਾ ਡਰ ਹੈ ਉਹ ਖਤਮ ਹੋ ਚੁੱਕਾ। ਉਹਨਾਂ ਨੂੰ ਲੱਗਦਾ ਵੀ ਅਸੀਂ ਆਪ ਹੀ ਫੈਸਲਾ ਕਰ ਲਈਏ, ਆਪ ਹੀ ਜਿਹੜਾ ਕੋਈ ਜੱਜਮੈਂਟ ਦੇ ਦਈਏ ਵੀ ਇਦਾਂ ਸਾਡੇ ਨਾਲ ਹੋਇਆ ਤੇ ਇਹਦਾ ਇਹ ਨਤੀਜਾ ਹੋਣਾ ਚਾਹੀਦਾ, ਗੋਲੀ ਚਲਾ ਦਈਏ। ਹਾਲਾਂਕਿ ਇਸ ਗੋਲੀਬਾਰੀ ਦੇ ਵਿੱਚ ਕਿਸੇ ਨੂੰ ਗੋਲੀ ਨਹੀਂ ਲੱਗੀ, ਬਚਾ ਇਹ ਰਿਹਾ, ਪਰ ਅਗਰ ਲੱਗ ਜਾਂਦੀ ਤਾਂ ਉਹ ਜਿਹੜਾ ਚਿਕਨ ਜਿਹਦੇ ਵਿੱਚ ਨਮਕ ਜ਼ਿਆਦਾ ਸੀਗਾ ਤਾਂ ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਠਿਨਾਈਆਂ ਜ਼ਿਆਦਾ ਆ ਜਾਣੀਆਂ ਸੀ ਜੇ ਕੋਈ ਹਬੀ ਨਬੀ ਜ਼ਿਆਦਾ ਹੋ ਜਾਂਦੀ।
ਕਿਉਂਕਿ ਪੁਲਿਸ ਨੇ ਸੀਸੀਟੀਵੀ ਕੈਮਰਾ ਜਿਹੜਾ ਵਾ ਉਹ ਖੰਗਾਲੇ, ਫੋਟੋਆਂ ਸਾਹਮਣੇ ਆ ਗਈਆਂ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਤੱਕ ਪਹੁੰਚ ਜਾਏਗੀ। ਪਰ ਅਗਰ ਇਹ ਗੋਲੀ ਜਿਹੜੀ ਉਹਨਾਂ ਨੇ ਫਿਲਹਾਲ ਹਵਾਈ ਫਾਇਰ ਕੀਤਾ, ਅਗਰ ਕਿਸੇ ਦੇ ਲੱਗ ਜਾਂਦੀ ਤਾਂ ਫਿਰ ਇਹ ਜਿਹੜਾ ਚਿਕਨ ਜਿਹਦਾ ਇਹ ਆਨੰਦ ਲੈਣ ਗਏ ਸੀਗੇ, ਜਿਹੜਾ ਇਹਨਾਂ ਨੂੰ ਬੜੇ ਸਵਾਦ ਨਾਲ ਉੱਥੇ ਖਾਣ ਪਹੁੰਚੇ ਸੀਗੇ ਉਸ ਢਾਬੇ ਦੇ ਉੱਤੇ, ਤਾਂ ਇਹਨਾਂ ਦੀ ਜ਼ਿੰਦਗੀ ਤਾਂ ਜਿਹੜੀ ਆ ਸਲਾਖਾਂ ਪਿੱਛੇ ਚਲੀ ਜਾਣੀ ਸੀ, ਜਾਂ ਬਹੁਤਿਆਂ ਕੇਸਾਂ ਦੇ ਵਿੱਚ ਜਿਹੜਾ ਫਿਰ ਇਹਨਾਂ ਨੂੰ ਉਮਰ ਕੈਦ ਹੋਣੀ ਸੀ, ਜਾਂ ਫਿਰ ਇਹਨਾਂ ਨੇ ਰਾਜੀਨਾਮੇ ਕਰਨੇ ਸੀਗੇ। ਇਹ ਚਿਕਨ ਇਹਨਾਂ ਨੂੰ ਬਹੁਤ ਮਹਿੰਗਾ ਪੈਣਾ ਸੀ। ਪੈਣਾ ਤਾਂ ਹੁਣ ਵੀ ਮਹਿੰਗਾ, ਕਿਉਂਕਿ ਪੁਲਿਸ ਦੀ ਇਹ 'ਚ ਕਿਰਕਰੀ ਬਹੁਤ ਹੋ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਦੋਂ ਕਿਸੇ ਆਪਾਂ ਦੇਖਦੇ ਹਾਂ ਸੜਕਾਂ ਦੇ ਉੱਤੇ ਮੁੰਡੇ ਜਿਹੜੇ ਆ ਉਹ ਗਨ ਲੈ ਕੇ ਘੁੰਮਦੇ ਆ, ਬਾਅਦ ਚੋਂ ਪਤਾ ਲੱਗਦਾ ਜੀ ਉਹਦਾ ਟੋਏ ਗਨ ਸੀਗਾ। ਪਰ ਕਿਉਂਕਿ ਇਦਾਂ ਲੱਗਦਾ ਵੀ ਲੋਕਾਂ ਦੇ ਮਨਾਂ ਦੇ ਵਿੱਚ ਪੁਲਿਸ ਦਾ, ਪ੍ਰਸ਼ਾਸਨ ਦਾ ਕੋਈ ਡਰ ਹੀ ਨਹੀਂ ਆ, ਇਸੇ ਕਰਕੇ ਜਿਹੜਾ ਵਾ ਉਹ ਨਿੱਕੀ ਜਿਹੀ ਗੱਲ ਆ ਕਿ ਉਹ ਨਮਕ ਜ਼ਿਆਦਾ ਪੈ ਗਿਆ ਤੇ ਅਗਲਿਆਂ ਨੇ ਜਿਹੜਾ ਵਾ ਉਹ ਗੋਲੀਆਂ ਚਲਾ ਦਿੱਤੀਆਂ।
ਜੀ ਅਸੀਂ ਤੇ ਡਿਊਟੀ ਆਏ ਸੀ, ਸਾਨੂੰ ਪਤਾ ਲੱਗਾ ਕਿ ਮੁੰਡੇ ਦੋ ਤਿੰਨ ਆਪਸ ਵਿੱਚ ਗੁੱਥਮ ਗੁੱਥਾ ਹੋਏ ਆ ਤੇ ਉਸ ਗੱਲ ਨੂੰ ਲੈ ਕੇ ਤੇ ਅਸੀਂ ਜਿਹੜਾ ਵਾ ਉਹਨਾਂ ਦਾ ਦੇਖ ਰਹੇ ਹਾਂ। ਉਹਨਾਂ ਦਾ ਇੱਕ ਨੇ ਸਾਨੂੰ ਇਤਲਾਹ ਦਿੱਤੀ ਹੈ, ਦੂਜਿਆਂ ਨੂੰ ਰਾਉਂਡ ਅਪ ਕਰਕੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਉਹਨਾਂ ਦੇ ਖਿਲਾਫ ਕਰਾਂਗੇ।
Subscribe to One India channel and never miss an update.